ਉਸ ਤੋਂ ਪਹਿਲਾਂ ਉਹਨੇ ਬਾਹਰ ਦਾ ਜਿਹੜਾ ਕੈਮਰਾ ਸੀਗਾ, ਜਿਹੜਾ ਬਾਹਰ ਦੇ ਗੇਟ 'ਤੇ ਜ਼ੂਮ ਹੁੰਦਾ, ਉਹਨੂੰ ਸੱਬਲ ਨਾਲ ਉੱਪਰ ਕੀਤਾ। ਉਸ ਤੋਂ ਬਾਅਦ ਉਹ ਗੇਟ ਦੀ ਚਾਦਰ ਤੋੜ ਕੇ ਅੰਦਰ ਵੜਿਆ। ਸਿੱਧਾ ਹੀ ਉਹਨੇ ਹੋਰ ਕਿਤੇ ਨਹੀਂ ਵੇਖਿਆ, ਉਹਨੇ ਸਿੱਧਾ ਜਾ ਕੇ ਜਿਹੜੀ ਮੰਦਰ ਦੀ ਮੇਨ ਗੋਲਕ ਹੈ, ਉਹ ਸੱਬਲ ਦੇ ਨਾਲ ਉਹਦਾ ਜਿਹੜਾ ਗੇਟ ਹੈ ਗੋਲਕ ਦਾ, ਉਹਨੂੰ ਤੋੜ ਕੇ, ਚੰਗੀ ਤਰ੍ਹਾਂ ਤੋੜ ਕੇ ਅਤੇ ਉਹਦੇ ਜੋ ਵੀ ਮਾਇਆ ਸੀ ਉਹ ਕੱਢ ਕੇ ਲੈ ਗਿਆ।
ਕਿਰਪਾਲ ਜੀ, ਮੰਦਿਰ ਦੇ ਵਿੱਚ ਘਟਨਾ ਵਾਪਰੀ ਹੈ, ਕੀ ਮਾਮਲਾ ਸਾਰਾ?
ਇਹ ਨਾ ਜੀ ਰਾਤ ਨੂੰ 9 ਵਜੇ ਪੰਡਤ ਜੀ ਚਲੇ ਜਾਂਦੇ ਆ ਲੋਕ ਲਗਾ ਕੇ ਮੰਦਰ, ਅਤੇ ਰਾਤ ਲਗਭਗ 2:10 'ਤੇ ਇੱਕ ਬੰਦਾ ਜਿਹੜਾ ਗੇਟ ਦੇ ਲੱਗੀ ਚਾਦਰ ਨੂੰ ਤੋੜ ਕੇ, ਸੱਬਲ ਨਾਲ ਤੋੜ ਕੇ ਅੰਦਰ ਐਂਟਰ ਕੀਤਾ। ਉਸ ਤੋਂ ਪਹਿਲਾਂ ਉਹਨੇ ਬਾਹਰ ਦਾ ਜਿਹੜਾ ਕੈਮਰਾ ਸੀਗਾ, ਜਿਹੜਾ ਬਾਹਰ ਦੇ ਗੇਟ 'ਤੇ ਜ਼ੂਮ ਹੁੰਦਾ, ਉਹਨੂੰ ਸੱਬਲ ਨਾਲ ਉੱਪਰ ਕੀਤਾ। ਉਸ ਤੋਂ ਬਾਅਦ ਉਹ ਗੇਟ ਦੀ ਚਾਦਰ ਤੋੜ ਕੇ ਅੰਦਰ ਵੜਿਆ। ਸਿੱਧਾ ਹੀ ਉਹਨੇ ਹੋਰ ਕਿਤੇ ਨਹੀਂ ਵੇਖਿਆ, ਉਹਨੇ ਸਿੱਧਾ ਜਾ ਕੇ ਜਿਹੜੀ ਮੰਦਰ ਦੀ ਮੇਨ ਗੋਲਕ ਹੈ, ਉਹ ਸੱਬਲ ਦੇ ਨਾਲ ਉਹਦਾ ਜਿਹੜਾ ਗੇਟ ਹੈ ਗੋਲਕ ਦਾ, ਉਹਨੂੰ ਤੋੜ ਕੇ, ਚੰਗੀ ਤਰ੍ਹਾਂ ਤੋੜ ਕੇ ਅਤੇ ਉਹਦੇ ਜੋ ਵੀ ਮਾਇਆ ਸੀ ਉਹ ਕੱਢ ਕੇ ਲੈ ਗਿਆ।
ਇਸ ਤੋਂ ਪਹਿਲਾਂ ਵੀ ਘਟਨਾ ਹੋਈ ਸੀ ਚੋਰੀ ਦੀ?
ਇਸ ਤੋਂ 2-2.5 ਮਹੀਨੇ ਪਹਿਲਾਂ ਇੱਕ ਬਾਬਾ ਜੀ ਦੇ ਸਰੂਪਾਂ ਦੇ ਉੱਤੇ, ਬਾਬਾ ਜੀ ਦੇ ਮਾਤਾ ਜੀ ਦੇ ਸਰੂਪ ਦੇ ਉੱਤੇ ਨੋਟਾਂ ਦੇ ਹਾਰ ਸੀ, ਜਿਹੜੇ ਕਿ 4 ਤੋਂ 5 ਹਜ਼ਾਰ ਰੁਪਏ ਦੇ ਨੋਟਾਂ ਦੇ ਹਾਰ ਸੀ, ਉਹਨਾਂ ਨੂੰ ਉਹ ਕੱਢ ਕੇ ਲੈ ਗਿਆ। ਜਿਹੜੀ ਪਾਲਕੀ ਆ, ਪਾਲਕੀ ਦਾ ਸ਼ੀਸ਼ੇ ਦਾ ਜਿਹੜਾ ਲੋਕ ਆ ਤੋੜ ਕੇ ਕਿਸੇ ਚੀਜ਼ ਨਾਲ, ਉਸ ਤੋਂ ਬਾਅਦ ਉਹ ਸਰੂਪਾਂ ਦੇ ਹਾਰ ਲਾਹ ਕੇ, ਦੋ ਜਣੇ ਸੀ ਉਦੋਂ ਉਹ, ਹੁਣੇ ਸੀਗਾ, ਹੁਣ ਇਕੱਲਾ ਸੀਗਾ, ਉਹ ਹਾਰ ਲਾਹ ਕੇ ਲੈ ਗਏ ਸੀ। police ਨੂੰ ਉਦੋਂ ਵੀ ਲਿਖਤੀ ਅਸੀਂ ਰਿਪੋਰਟ ਦਿੱਤੀ ਗਈ ਸੀ, ਪਰ police ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਇਸ ਵਾਰ ਵੀ police ਨੂੰ ਸੂਚਿਤ ਕੀਤਾ?
ਇਸ ਵਾਰ ਵੀ police ਨੂੰ ਸੂਚਿਤ ਕਰ ਦਿੱਤਾ ਹੈ। ਵੇਖਦੇ ਹਾਂ ਹੁਣ police ਨੂੰ ਬੇਨਤੀ ਇੱਕੋ ਹੀ ਹੈ ਕਿ ਇਹ ਜਿਹੜੇ ਚੋਰ ਆ ਵਾਰ-ਵਾਰ ਜਿਹੜੇ ਮੰਦਰ ਨੂੰ ਨਿਸ਼ਾਨਾ ਬਣਾਉਂਦੇ ਆ, ਇਹਨਾਂ ਨੂੰ ਕਾਬੂ ਕੀਤਾ ਜਾਵੇ ਤਾਂ ਜੋ ਇਸ ਤਰ੍ਹਾਂ ਦੀ ਦੁਬਾਰਾ ਘਟਨਾ ਨਾ ਹੋ ਸਕੇ। ਉਸ ਤੋਂ ਪਹਿਲਾਂ ਉਹਨੇ ਬਾਹਰ ਦਾ ਜਿਹੜਾ ਕੈਮਰਾ ਸੀਗਾ, ਜਿਹੜਾ ਬਾਹਰ ਦੇ ਗੇਟ 'ਤੇ ਜ਼ੂਮ ਹੁੰਦਾ, ਉਹਨੂੰ ਸੱਬਲ ਨਾਲ ਉੱਪਰ ਕੀਤਾ। ਉਸ ਤੋਂ ਬਾਅਦ ਉਹ ਗੇਟ ਦੀ ਚਾਦਰ ਤੋੜ ਕੇ ਅੰਦਰ ਵੜਿਆ। ਸਿੱਧਾ ਹੀ ਉਹਨੇ ਹੋਰ ਕਿਤੇ ਨਹੀਂ ਵੇਖਿਆ, ਉਹਨੇ ਸਿੱਧਾ ਜਾ ਕੇ ਜਿਹੜੀ ਮੰਦਰ ਦੀ ਮੇਨ ਗੋਲਕ ਹੈ, ਉਹ ਸੱਬਲ ਦੇ ਨਾਲ ਉਹਦਾ ਜਿਹੜਾ ਗੇਟ ਹੈ ਗੋਲਕ ਦਾ, ਉਹਨੂੰ ਤੋੜ ਕੇ, ਚੰਗੀ ਤਰ੍ਹਾਂ ਤੋੜ ਕੇ ਅਤੇ ਉਹਦੇ ਜੋ ਵੀ ਮਾਇਆ ਸੀ ਉਹ ਕੱਢ ਕੇ ਲੈ ਗਿਆ।
ਕਿਰਪਾਲ ਜੀ, ਮੰਦਿਰ ਦੇ ਵਿੱਚ ਘਟਨਾ ਵਾਪਰੀ ਹੈ, ਕੀ ਮਾਮਲਾ ਸਾਰਾ?
ਇਹ ਨਾ ਜੀ ਰਾਤ ਨੂੰ 9 ਵਜੇ ਪੰਡਤ ਜੀ ਚਲੇ ਜਾਂਦੇ ਆ ਲੋਕ ਲਗਾ ਕੇ ਮੰਦਰ, ਅਤੇ ਰਾਤ ਲਗਭਗ 2:10 'ਤੇ ਇੱਕ ਬੰਦਾ ਜਿਹੜਾ ਗੇਟ ਦੇ ਲੱਗੀ ਚਾਦਰ ਨੂੰ ਤੋੜ ਕੇ, ਸੱਬਲ ਨਾਲ ਤੋੜ ਕੇ ਅੰਦਰ ਐਂਟਰ ਕੀਤਾ। ਉਸ ਤੋਂ ਪਹਿਲਾਂ ਉਹਨੇ ਬਾਹਰ ਦਾ ਜਿਹੜਾ ਕੈਮਰਾ ਸੀਗਾ, ਜਿਹੜਾ ਬਾਹਰ ਦੇ ਗੇਟ 'ਤੇ ਜ਼ੂਮ ਹੁੰਦਾ, ਉਹਨੂੰ ਸੱਬਲ ਨਾਲ ਉੱਪਰ ਕੀਤਾ। ਉਸ ਤੋਂ ਬਾਅਦ ਉਹ ਗੇਟ ਦੀ ਚਾਦਰ ਤੋੜ ਕੇ ਅੰਦਰ ਵੜਿਆ। ਸਿੱਧਾ ਹੀ ਉਹਨੇ ਹੋਰ ਕਿਤੇ ਨਹੀਂ ਵੇਖਿਆ, ਉਹਨੇ ਸਿੱਧਾ ਜਾ ਕੇ ਜਿਹੜੀ ਮੰਦਰ ਦੀ ਮੇਨ ਗੋਲਕ ਹੈ, ਉਹ ਸੱਬਲ ਦੇ ਨਾਲ ਉਹਦਾ ਜਿਹੜਾ ਗੇਟ ਆ ਗੋਲਕ ਦਾ, ਉਹਨੂੰ ਤੋੜ ਕੇ, ਚੰਗੀ ਤਰ੍ਹਾਂ ਤੋੜ ਕੇ ਅਤੇ ਉਹਦੇ ਜੋ ਵੀ ਮਾਇਆ ਸੀ ਉਹ ਕੱਢ ਕੇ ਲੈ ਗਿਆ।
ਇਸ ਤੋਂ ਪਹਿਲਾਂ ਵੀ ਘਟਨਾ ਹੋਈ ਸੀ ਚੋਰੀ ਦੀ?
ਇਸ ਤੋਂ 2-2.5 ਮਹੀਨੇ ਪਹਿਲਾਂ ਇੱਕ ਬਾਬਾ ਜੀ ਦੇ ਸਰੂਪਾਂ ਦੇ ਉੱਤੇ, ਬਾਬਾ ਜੀ ਦੇ ਮਾਤਾ ਜੀ ਦੇ ਸਰੂਪ ਦੇ ਉੱਤੇ ਨੋਟਾਂ ਦੇ ਹਾਰ ਸੀ, ਜਿਹੜੇ ਕਿ 4 ਤੋਂ 5 ਹਜ਼ਾਰ ਰੁਪਏ ਦੇ ਨੋਟਾਂ ਦੇ ਹਾਰ ਸੀਗੇ, ਉਹਨਾਂ ਨੂੰ ਉਹ ਕੱਢ ਕੇ ਲੈ ਗਿਆ। ਜਿਹੜੀ ਪਾਲਕੀ ਆ, ਪਾਲਕੀ ਦਾ ਸ਼ੀਸ਼ੇ ਦਾ ਜਿਹੜਾ ਲੋਕ ਆ ਤੋੜ ਕੇ ਕਿਸੇ ਚੀਜ਼ ਨਾਲ, ਉਸ ਤੋਂ ਬਾਅਦ ਉਹ ਸਰੂਪਾਂ ਦੇ ਹਾਰ ਲਾਹ ਕੇ, ਦੋ ਜਣੇ ਸੀ ਉਦੋਂ ਉਹ, ਹੁਣੇ ਸੀਗਾ, ਹੁਣ ਇਕੱਲਾ ਸੀਗਾ, ਉਹ ਹਾਰ ਲਾਹ ਕੇ ਲੈ ਗਏ ਸੀ। police ਨੂੰ ਉਦੋਂ ਵੀ ਲਿਖਤੀ ਅਸੀਂ ਰਿਪੋਰਟ ਦਿੱਤੀ ਗਈ ਸੀ, ਪਰ police ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਇਸ ਵਾਰ ਵੀ police ਨੂੰ ਸੂਚਿਤ ਕੀਤਾ?
ਇਸ ਵਾਰ ਵੀ police ਨੂੰ ਸੂਚਿਤ ਕਰ ਦਿੱਤਾ ਹੈ। ਵੇਖਦੇ ਹਾਂ ਹੁਣ, police ਨੂੰ ਬੇਨਤੀ ਇੱਕੋ ਹੀ ਹੈ ਕਿ ਇਹ ਜਿਹੜੇ ਚੋਰ ਆ, ਵਾਰ-ਵਾਰ ਜਿਹੜੇ ਮੰਦਰ ਨੂੰ ਨਿਸ਼ਾਨਾ ਬਣਾਉਂਦੇ ਆ, ਇਹਨਾਂ ਨੂੰ ਕਾਬੂ ਕੀਤਾ ਜਾਵੇ ਤਾਂ ਜੋ ਇਸ ਤਰ੍ਹਾਂ ਦੀ ਦੁਬਾਰਾ ਘਟਨਾ ਨਾ ਹੋ ਸਕੇ।